ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਕਰੀਬ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਵਿੱਚ ਮੇਰੇ ਘਰ ਵਾਲੀ ਮਨਜੀਤ ਕੌਰ ਸਵੇਰੇ ਪਾਣੀ ਭਰਨ ਲੱਗੀ ਸੀ। ਇਹ ਇੱਕ ਬਾਲਟੀ ਪਹਿਲਾਂ ਲਈ ਗਈ, ਦੂਜੀ ਬਾਲਟੀ ਵਿੱਚੋਂ ਜਦੋਂ ਇਹ ਪਾਣੀ ਭਰਨ ਗਏ, ਉਹ ਦੂਜੇ ਵਿੱਚੋਂ ਆਹ ਜੋ ਸਪੋਲੀਆ ਤੁਸੀਂ ਦੇਖ ਰਹੇ ਹੋ, ਇਹ ਨਿਕਲਿਆ ਜੀ ਉਹਦੇ ਵਿੱਚੋਂ।
ਸਰਕਾਰੀ
ਉਸ ਤੋਂ ਪਹਿਲਾਂ
ਦਸ ਦਸ ਦਿਨ ਪਹਿਲਾਂ।
ਉਸ ਤੋਂ ਪਹਿਲਾਂ ਵੀ ਨਿਕਲਿਆ, ਉਹ ਅਸੀਂ ਅਣਗੌਲਿਆ ਕਰਕੇ ਅਸੀਂ ਛੱਡਤਾ ਵੀ ਚਲੋ ਇੱਦਾਂ ਨਿਕਲੀ, ਕੋਈ ਕੋਈ ਗੱਲ ਨਹੀਂ, ਹੋ ਗਿਆ ਹੋਣਾ। ਆਹ ਦਸ ਪੰਦਰਾਂ ਦਿਨ ਹੋਇਆ, ਉਹ ਤੋਂ ਪ- ਪਹਿਲਾਂ ਵੀ ਨਿਕਲਿਆ, ਅੱਜ ਫੇਰ ਇਹ ਨਿਕਲਿਆ ਜੀ। ਇਹ ਤੋਂ ਪਹਿਲਾਂ ਰੇਤਾ ਵੀ ਨਿਕਲਦਾ ਜੀ, ਘੰਟਾ ਘੰਟਾ ਪਹਿਲਾਂ ਵੀ ਰੇਤ ਆਉਂਦੀ, ਮੋਟਰ ਨਹੀਂ ਚੱਲਦੀ, ਰੇਤ ਫਸਿਆ ਰਹਿੰਦਾ।
ਰੇਤਾ ਬਹੁਤ ਨਿਕਲਦਾ।
ਰੇਤਾ ਨਿਕਲਦਾ ਕਿਲੋ ਕਿਲੋ, ਦੋ ਦੋ ਕਿਲੋ ਰੋਜ਼ ਤਕਰੀਬਨ ਰੇਤਾ ਨਿਕਲਦਾ ਰਹਿੰਦਾ ਜੀ।
ਜਾਲੇ ਜੂਲੇ ਬਹੁਤ ਗੰਦਾ ਪਾਣੀ ਹੁੰਦਾ ਜੀ।
ਜਾਲੇ ਤਾਂ ਕੋਈ ਗੱਲੇ ਛੱਡ ਦੋ ਜੀ, ਜਿੰਨੇ ਜਾਲੇ ਜਾਲੇ ਆਉਂਦੇ ਆ, ਉਹ ਤੋਂ ਬਾਅਦ ਕਿਤੇ ਸਾਫ਼ ਪਾਣੀ ਆਉਂਦਾ ਜੀ ਜਾ ਕੇ। ਤੇ ਇਹ ਜਾਨ ਦਾ ਖਤਰਾ ਬਣਿਆ ਹੋਇਆ ਜੀ ਇਹ ਇਹ ਸਾਰਾ।
ਤਾਂ ਤਿੰਨ ਸਾਲ ਹੋ ਗਏ ਸੀ ਪਾਣੀ ਪੀ ਕੇ ਦੇ ਕੇ ਟੁੱਟ ਗਿਆ ਜੀ।
ਸਾਰੀ ਕੋਈ ਕੋਈ ਬੱਚਾ ਬੱਚਾ ਪੀ ਲਵੇ, ਕੋਈ ਬੰਦਾ ਪੀ ਲਵੇ, ਕੋਈ ਜੇ ਨਿਰੀ ਹੋਵੇ ਤਾਂ ਜ਼ਹਿਰ ਆ, ਜ਼ਹਿਰ ਕਾ ਡੰਗ ਆ ਜੀ, ਜਿਹੜਾ ਨਹਿਰ ਦਾ ਜ਼ਹਿਰ ਦਾ ਜੀ।
ਇੱਕ ਜਣਾ ਬੋਲੇ।
ਇਹ ਤਾਂ ਇਹਦਾ ਹੱਲ ਕਰਿਆ ਜਾਵੇ ਜੀ ਬ- ਵੱਧ ਤੋਂ ਵੱਧ। ਸਰਪੰਚ ਸਾਹਿਬ ਨੂੰ ਬੇਨਤੀ ਹੈ, ਸਾਰੀ ਪੰਚਾਇਤ ਨੂੰ ਬੇਨਤੀ ਹੈ, ਛੇ ਮਹੀਨੇ ਹੋ ਗਏ ਪੰਚਾਇਤ ਬਣੀ ਨੂੰ, ਇਹਦੇ ਬਾਰੇ ਕੋਈ ਹੱਲ ਹੱਲ ਜ਼ਰੂਰੀ ਕਰਿਆ ਜਾਵੇ ਜੀ।
ਘਨੌਲੀ ਪੰਚਾਇਤ।
ਘਨੌਲੀ ਪੰਚਾਇਤ, ਪਿੰਡ ਘਨੌਲੀ ਦੀ ਪੰਚਾਇਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜ਼ਰੂਰੀ ਇਹ ਇਹ ਕੰਮ ਦਾ ਹੱਲ ਕੱਢਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਪਿੰਡ ਘਨੌਲੀ 'ਚ ਸਰਦਾਰ ਦਰਬਾਰਾ ਸਿੰਘ ਸਾਬਕਾ ਮੈਂਬਰ ਪੰਚਾਇਤ ਦੇ ਘਰ ਖੜ੍ਹੇ ਹਾਂ। ਇਹਨਾਂ ਨੇ ਸਾਨੂੰ ਫੋਨ 'ਤੇ ਦੱਸਿਆ ਵੀ ਜਦੋਂ ਇਹਨਾਂ ਦੀ ਧਰਮ ਪਤਨੀ ਮਨਜੀਤ ਕੌਰ ਗਿਆਰਾਂ ਕੁ ਵਜੇ ਪਾਣੀ ਭਰਨ ਲੱਗੇ, ਜਦੋਂ ਪਹਿਲੀ ਬਾਲਟੀ ਭਰ ਲਈ ਤਾਂ ਦੂਜੀ ਬਾਲਟੀ 'ਚ ਜਦੋਂ ਦੇਖਿਆ, ਇੱਕ ਆਹ ਸੱਪ ਜਿਹੜਾ ਤੁਸੀਂ ਦੇਖਦੇ ਸਪੋਲੀਆ ਜਿਹੜਾ ਆਹ ਸਾਹਮਣੇ ਆ, ਇਹ ਇਹਨਾਂ ਨੇ ਦੇਖਿਆ। ਇਹਨਾਂ ਨੇ ਫਿਰ ਸਾਨੂੰ ਫੋਨ 'ਤੇ ਬੁਲਾਇਆ, ਅਸੀਂ ਵੀ ਆਏ ਹਾਂ। ਬਹੁਤ ਇਹ ਖਤਰਨਾਕ ਜਿਹੜੀ ਗੱਲ ਪਾਣੀ 'ਚ ਆ ਰਹੀ ਆ। ਅਤੇ ਮੈਂ ਤਾਂ ਇਹ ਵੀ ਕਹਿਣਾ ਕਿ ਜਿਹੜੀ ਹੁਣ ਸਾਡੀ ਮੌਜੂਦਾ ਪੰਚਾਇਤ ਆ, ਇਹ ਸਾਰੇ ਲੋਕ ਤਕਰੀਬਨ ਛੇ ਸੱਤ ਮਹੀਨੇ ਪਹਿਲਾਂ ਬੜਾ ਰੌਲਾ ਪਾਉਂਦੇ ਸੀ ਬਈ ਜੀ ਪਿੰਡ ਨੂੰ ਸਾਫ਼ ਪਾਣੀ ਨਹੀਂ ਮਿਲਦਾ, ਸਾਡੀ ਪੰਚਾਇਤ ਲਿਆਓ, ਅਸੀਂ ਪਿੰਡ ਨੂੰ ਸਾਫ਼ ਪਾਣੀ ਮੁਹੱਈਆ ਕਰਾਉਂਗੇ। ਭਾਈ ਲੋਕਾਂ ਨੇ ਤੁਹਾਡੀਆਂ ਗੱਲਾਂ 'ਤੇ ਵਿਸ਼ਵਾਸ ਕਰਕੇ ਹੁਣ ਤੁਹਾਡੀ ਪੰਚਾਇਤ ਵੀ ਲਿਆਂਦੀ, ਸਾਰੀ ਪੰਚਾਇਤ ਤੁਹਾਡੀ ਆ, ਤੁਹਾਨੂੰ ਕੋਈ ਕੰਮ 'ਚ ਡਿੱਕਾ ਪਾਉਣੇ ਵਾਲਾ ਨਹੀਂ, ਤੁਹਾਡਾ ਕੋਈ ਕੰਮ ਰੋਕਣੇ ਵਾਲਾ ਨਹੀਂ, ਤੁਹਾਡੇ ਕੰਮ 'ਤੇ ਕੋਈ ਕਿੰਤੂ ਪਰੰਤੂ ਕਰਨੇ ਵਾਲਾ ਨਹੀਂ। ਪਰ ਆਹ ਪਾਣੀ ਜਿਹੜਾ ਹੈਗਾ ਤੁਸੀਂ ਛੇ ਮਹੀਨੇ ਬਾਅਦ ਦੇਖ ਲਓ, ਅੱਜ ਵੀ ਘਨੌਲੀ ਪਿੰਡ ਦੇ ਵਿੱਚ ਦਰਬਾਰਾ ਸਿੰਘ ਦੇ ਘਰੇ ਸਪੋਲੀਆ ਨਿਕਲ ਰਿਹਾ। ਫਿਰ ਭਾਈ ਤੁਸੀਂ ਇਹਦੇ ਕਰਕੇ ਵੋਟਾਂ ਲਈਆਂ ਤੀਆਂ, ਇਹਦੇ ਕਰਕੇ ਪੰਚਾਇਤ ਬਣਾਈ ਤੀ। ਇਸ ਕਰਕੇ ਮੈਂ ਪੰਚਾਇਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਹੁਣ ਸਾਉਣ ਦਾ ਸਮਾਂ ਨਹੀਂ, ਜਿਹੜੇ ਵਾਅਦੇ ਤੁਸੀਂ ਲੋਕਾਂ ਨਾਲ ਕਰੇ ਆ ਛੇ ਮਹੀਨੇ 'ਚ ਮੈਂ ਤਾਂ ਦੇਖਦਾ ਕਿ ਪਿੰਡ 'ਚ ਤਾਂ ਕੋਈ ਕੰਮ ਸ਼ੁਰੂ ਹੋਇਆ ਨਹੀਂ ਅਜੇ ਤੱਕ। ਵਾਅਦੇ ਬੜੇ ਬੜੇ, ਸਾਡੀ ਸਰਕਾਰ ਹੈ ਜੀ, ਅਸੀਂ ਤਾਂ ਐਂ ਕਰ ਦੇਣਾ ਜੀ, ਅਸੀਂ ਉਹ ਕਰ ਦੇਣਾ ਜੀ, ਅਸੀਂ ਪਿੰਡ ਨੂੰ ਸਵਿਟਜ਼ਰਲੈਂਡ ਬਣਾ ਦੇਣਾ, ਕੋਈ ਕਹਿੰਦਾ ਅਸੀਂ ਫਰਾਂਸ ਬਣਾ ਦੇਣਾ। ਭਾਈ ਆ ਸਪੋਲੀਏ ਜਿਹੜੇ ਹੈਗੇ ਆ, ਹੁਣ ਇਹ ਪਤਾ ਨਹੀਂ ਸਵਿਟਜ਼ਰਲੈਂਡ ਬਣਾਉਂਦੇ ਕਿ ਫਰਾਂਸ ਬਣਾਉਂਦੇ ਕਿ ਪਾਕਿਸਤਾਨ ਬਣਾਉਂਦੇ, ਮੈਨੂੰ ਤਾਂ ਲੱਗਦਾ ਇਹ ਪਾਕਿਸਤਾਨ ਵਾਲੇ ਪਾਸੇ ਨੂੰ ਕੰਮ ਤੁਰ ਪਿਆ ਹੈ। ਇਸ ਕਰਕੇ ਪੰਚਾਇਤ ਨੂੰ ਮੈਂ ਬੇਨਤੀ ਕਰਦਾ ਬਈ ਜਾਗੋ, ਹੁਣ ਤੁਸੀਂ ਬਥੇਰੀਆਂ ਵੋਟਾਂ ਦੇ ਬਾਅਦ ਆਪਣਾ ਸੌਂ ਲਏ ਆ, ਉੱਠੋ, ਪਿੰਡ 'ਚ ਕੰਮ ਕਰਨੇ ਸ਼ੁਰੂ ਕਰੋ। ਸਾਰੇ ਪਿੰਡ 'ਚ ਵਿਕਾਸ ਦੇ ਕੰਮ ਰੁਕੇ ਪਏ ਆ। ਆ ਗੰਦੇ ਪਾਣੀ ਦਾ ਤੁਹਾਡਾ ਸਭ ਤੋਂ ਪਹਿਲਾਂ ਵਾਅਦਾ ਤਾ ਕਿ ਅਸੀਂ ਜਿਹੜਾ ਪਾਣੀ ਸਾਫ਼ ਕਰਾਂਗੇ, ਭਾਈ ਆ ਪਾਣੀ ਦਾ ਸਫਾ- ਸਾਫ਼ ਕਰ ਦਿਓ, ਹੋਰ ਨਾ ਹੋਵੇ ਕਿਤੇ ਕਿ ਇਹ ਤਾਂ ਭੈਣ ਜੀ ਨੇ ਦੇਖ ਲਿਆ, ਕੋਈ ਬੱਚਾ ਹੀ ਪਾਣੀ ਪੀਣ ਨੂੰ ਵਾਸਤੇ, ਕਿਸੇ ਗਰੀਬ ਦਾ ਬੱਚਾ ਹੀ ਪਾਣੀ ਦਾ ਜੱਗ ਭਰ ਕੇ ਬੁੱਕ ਨਾਲ ਪਾਣੀ ਪੀ ਕੇ ਸੱਪ ਅੰਦਰ ਚਲ ਜਾਂਦਾ, ਫਿਰ ਕੀ ਹੋਣਾ ਤਾਂ।
ਹੂੰ ਪੀਂਦੇ ਦਾ ਪਾਣੀ ਪੀਂਦਾ। ਹੂੰ।
ਇਸ ਕਰਕੇ ਇਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਆ, ਸਰਕਾਰ ਨੂੰ ਵੀ ਬੇਨਤੀ ਆ ਬਈ ਹੁਣ ਤੁਹਾਡੇ ਵੀ ਤਿੰਨ ਸਾਲ ਲੰਘੇ ਹੋਏ ਆ, ਚੌਥਾ ਸਾਲ ਤੁਹਾਡਾ ਚੱਲਦਾ, ਕੰਮ ਤੁਸੀਂ ਪੰਜਾਬ 'ਚ ਡੱਕਾ ਨਹੀਂ ਕਰਿਆ, ਕੇਵਲ ਗਾਰੰਟੀਆਂ ਦਿੱਤੀਆਂ। ਉਹ ਜਿਹੜੀਆਂ ਗਾਰੰਟੀਆਂ ਉਹਨਾਂ 'ਚ ਪਾਣੀ, ਸਾਫ਼ ਪਾਣੀ ਦੀ ਗਾਰੰਟੀ ਜਿਹੜੀ ਤੁਹਾਡੀ ਆ ਘਨੌਲੀ ਪਿੰਡ ਨੂੰ ਤੁਸੀਂ ਵੀ ਦਿੱਤੀ ਆ, ਤੁਹਾਡੀ ਪੰਚਾਇਤ ਨੇ ਦਿੱਤੀ ਆ, ਭਾਈ ਇਹਨੂੰ ਜਿਹੜਾ ਹੈਗਾ ਸਾਫ਼ ਪਾਣੀ ਸਾ- ਸਾਨੂੰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਉਹਦੇ ਵਿੱਚੋਂ ਇੱਕ ਸੱਪ ਸੱਪ ਨਿਕਲਿਆ ਜੀ ਛੋਟਾ ਜਿਹਾ, ਉਹ ਤੁਸੀਂ ਟੱਪ ਦੇ ਵਿੱਚ ਦੇਖ ਸਕਦੇ ਹੋ, ਇਹਦੇ ਵਿੱਚ ਐਡ ਵੀ ਕੀਤਾ ਹੋਇਆ। ਅਤੇ ਮੇਰੀ ਸਰਪੰਚ ਸਾਹਿਬ ਨੂੰ ਬੇਨਤੀ ਹੈ ਕਿ ਇਸ ਚੀਜ਼ ਦਾ ਜਲਦ ਤੋਂ ਜਲਦ ਹੱਲ ਕਰਾਇਆ ਜਾਵੇ। ਅਤੇ ਉਹ ਪਹਿਲਾਂ ਰੇਤਾ ਵੀ ਨਿਕਲਦਾ, ਇੱਕ ਦਿਨ ਪਹਿਲਾਂ ਵੀ ਨਿਕਲਿਆ ਸੀ, ਪਹਿਲਾਂ ਅਸੀਂ ਅਣਗੌਲਿਆ ਕਰਕੇ ਵੀ ਚਲੋ ਕੋਈ ਗੱਲ ਨਹੀਂ ਇੱਧਰ ਆ ਗਿਆ ਹੋਣਾ, ਦਸ ਪੰਦਰਾਂ ਦਿਨ ਪਹਿਲਾਂ ਵੀ ਐਸਾ ਹੀ ਹੋਇਆ ਸੀ ਅਤੇ ਹੁਣ ਫੇਰ ਅੱਜ ਫੇਰ ਨਿਕਲਿਆ। ਅੱਜ ਸਾਨੂੰ ਜ਼ਿਆਦਾ ਰਿਸਕ ਹੋ ਗਿਆ ਵੀ ਇਹ ਕਹਿਣੀ ਸਾਡੀ ਗੱਲ ਬਣਦੀ ਹੈ। ਕਿਰਪਾ ਕਰਕੇ ਇਹਦੇ ਇਹ ਚੀਜ਼ ਵੱਲ ਬਹੁਤ ਚੰਗੀ ਤਰ੍ਹਾਂ ਧਿਆਨ ਦਿੱਤਾ ਜਾਵੇ ਜੀ, ਤਾਂ ਕਿ ਕਿਸੇ ਦੀ ਜਾਨ ਬਚ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।